ਆਹ ਦੇਖੋ ਕਿੱਡਾ, ਇਹਨੂੰ ਖੰਜ ਖਜੂਰਾ ਕਹਿੰਦੇ ਜੀ ਪੰਜਾਬ ਦੇ ਵਿੱਚ, ਪਹਾੜੀ ਏਰੀਏ ਦਾ ਜਾਨਵਰ ਵਾ। ਇਹ ਬਹੁਤ ਹੀ ਜ਼ਹਿਰੀਲਾ, ਜਿੰਨੀਆਂ ਤੁਹਾਨੂੰ ਇਹ ਲੱਤਾਂ ਦੀਂਹਦੀਆਂ, ਇਹ ਸਾਰੀਆਂ ਬੰਦੇ ਦੇ ਵਿੱਚ ਉਤਾਰ ਦਿੰਦਾ ਵਾ। ਬਹੁਤ ਜ਼ਹਿਰੀਲਾ, ਜਿੰਨਾ ਮਰਜ਼ੀ ਤਕੜਾ ਹੋਵੇ ਬੰਦਾ ਧੜੰਮ ਦੇ ਹੀ ਡਿੱਗਦਾ ਇਹਦੇ ਨਾਲ। ਇਹ ਫੇਰ ਨਿਕਲਦੀਆਂ ਨਹੀਂ ਇਹਦੀਆਂ ਲੱਤਾਂ। ਇਹ ਸੁਣਿਆ ਜੀ ਪਹਾੜੀ ਬੰਦਿਆਂ ਤੋਂ, ਇਹ ਚੁੱਲ੍ਹੇ 'ਚ ਜਾਂ ਗੈਸ ਉੱਤੇ ਗਰਮ ਗਰਮ ਚਿਮਟਾ ਲਾ ਕੇ ਇਹਦੇ ਉੱਤੇ ਲਾਇਆ ਹੋਵੇ, ਦਾਗਿਆ ਜਾਵੇ, ਫੇਰ ਇਹ ਨੱਠਦਾ, ਨਹੀਂ ਤੇ ਬੰਦੇ ਦੇ ਵਿੱਚੋਂ ਨਿਕਲਦਾ ਨਹੀਂ। ਬੰਦੇ ਦੀਆਂ ਚੰਘਿਆੜਾਂ ਹੀ ਪੈਂਦੀਆਂ, ਕਿਲੋ ਕਿਲੋਮੀਟਰ ਤੇ ਸੁਣਦੀਆਂ। ਇਹ ਖੰਜ ਖਜੂਰਾ ਬੜਾ ਜ਼ਹਿਰੀਲਾ ਜਾਨਵਰ ਆ। ਜੇ ਤੁਸੀਂ ਵੀ ਕਿਤੇ ਦੇਖਿਆ ਤਾਂ ਮੈਨੂੰ ਕਮੈਂਟ ਕਰਕੇ ਦੱਸੋ। ਜੇ ਇਹਦਾ ਕੋਈ ਹੋਰ ਵੀ ਇਲਾਜ ਆ, ਮੌਕੇ ਨਾਲ ਜੇ ਨਾ ਮਿਲੇ ਇਹ ਚਿਮਟਾ, ਜਿੱਦਾਂ ਖੇਤਾਂ ਦੇ ਵਿੱਚ ਇਹ ਆ, ਇਹ ਸਾਨੂੰ ਨਾ ਮਿਲੇ ਗਰਮ ਚਿਮਟਾ ਜਾਂ ਸਰੀਆ ਅੱਗ ਵਿੱਚ, ਫੇਰ ਕੀਤਾ ਕੀ ਜਾਵੇ ਇਹਨੂੰ? ਇਹਦਾ ਕੋਈ ਇਲਾਜ ਹੈਗਾ, ਸਾਨੂੰ ਕਮੈਂਟ ਕਰਕੇ ਦੱਸੋ ਜੀ। ਮੈਂ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟਸੂਈ। ਮੇਰਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਪੰਜ ਸੌ ਸਤਵੰਜਾ ਉੱਨੀ ਅੱਠ ਸੌ ਸੋਲਾਂ, nine eight double five seven one nine eight one six ਜੀ। ਜੀਂਦਾ ਵਾ, ਦਵੀੜ ਦਾ ਬਹੁਤ ਥੋੜ੍ਹਾ ਜਿਹਾ ਮੇਰੇ ਤੋਂ ਫੱਟੜ ਹੋ ਗਿਆ ਇਹ। ਆਹ ਖੂਨ ਚੋਂ, ਮੂੰਹ ਚੋਂ ਖੂਨ ਜਾਂਦਾ ਜੀ। ਹਾਂਜੀ, ਵਾਹਿਗੁਰੂ ਵੀ ਬਚਾਵੇ ਇੱਦਾਂ ਦੇ ਜਾਨਵਰਾਂ ਤੋਂ। ਚੰਗਾ ਜੀ।